lassi ਤੇ ਲੜਾਈ ਨੂੰ ਵਧਾ ਲਓ ਜਿੰਨੀ ਮਰਜੀ, ਚੱਲੀ ਜਾਵੇ ਚੁਗਲੀ ਚਲਾ ਲਓ ਜਿੰਨੀ ਮਰਜੀ। ਸੱਚੀ ਗੱਲ ਕਹੀ ਏ ਸਿਆਣਿਆਂ ਨੇ ਸੋਚ ਕੇ, ਰਹਿੰਦਾ ਨਹੀਂ ਉਹ ਘੱਟ ਮਿੱਠਾ ਪੈਂਦਾ ਠੋਕ ਠੋਕ ਕੇ। ਗੱਲਾਂ ਦੇ ਕੜਾਹ ਤਾਈਂ ਖਾ ਲਓ ਜਿੰਨਾ ਮਰਜੀ, ਚੱਲੀ ਜਾਵੇ ਚੁਗਲੀ ਚਲਾ ਲਓ ਜਿੰਨੀ ਮਰਜੀ। lassi ਤੇ ਲੜਾਈ ਨੂੰ ਵਧਾ ਲਓ ਜਿੰਨੀ ਮਰਜੀ, ਚੱਲੀ ਜਾਵੇ ਚੁਗਲੀ ਚਲਾ ਲਓ ਜਿੰਨੀ ਮਰਜੀ। ਮੂਰਖ ਦੀ ਬਾਤ ਦਾ ਹੁੰਗਾਰਾ ਸਿਆਣਾ ਭਰੇ ਨਾ, ਕਾਵਾਂ ਦੀ panchit ਪੰਚਾਇਤੀ ਗੱਲ ਕਰੇ ਨਾ। ਬੇਸਿੱਟਾ ਰਹੇ ਕਾਵਾਂ ਰੌਲੀ ਪਾ ਲਓ ਜਿੰਨੀ ਮਰਜੀ, lassi ਤੇ ਲੜਾਈ ਨੂੰ ਵਧਾ ਲਓ ਜਿੰਨੀ ਮਰਜੀ। ਚੱਲੀ ਜਾਵੇ ਚੁਗਲੀ ਚਲਾ ਲਓ ਜਿੰਨੀ ਮਰਜੀ, lassi ਤੇ ਲੜਾਈ ਨੂੰ ਵਧਾ ਲਓ ਜਿੰਨੀ ਮਰਜੀ। ਜ਼ੁਬਾਨ ਦਾ ਪੱਕਾ ਨਾ ਗੱਲ ਕੱਚੀ ਕਰਦਾ, ਦਲਾਲ ਤੇ ਵਿਚੋਲਾ ਨਹੀਂ ਉਹ ਸੱਚੀ ਕਰਦਾ। ਅਣਖੀ ਵਿਕੇ ਨਾ ਮੁੱਲ ਲਾ ਲਓ ਜਿੰਨਾ ਮਰਜੀ, lassi ਤੇ ਲੜਾਈ ਨੂੰ ਵਧਾ ਲਓ ਜਿੰਨਾ ਮਰਜੀ। ਚੱਲੀ ਜਾਵੇ ਚੁਗਲੀ ਚਲਾ ਲਓ ਜਿੰਨੀ ਮਰਜੀ, lassi ਤੇ ਲੜਾਈ ਨੂੰ ਵਧਾ ਲਓ ਜਿੰਨੀ ਮਰਜੀ। ਹੋ ਜਿਗਰੇ ਬਗੈਰ ਕੋਈ ਦਲੇਰ ਬੰਦਾ ਬਣੇ ਨਾ, ਕੇਰਾਂ ਢੇਰੀ ਢਹਿ ਜਾਵੇ ਫੇਰ ਗੱਲ ਬਣੇ ਨਾ। ਘਿਓ ਮਨੋਂ ਮਾਰੇ ਮੱਲ ਨੂੰ ਖਵਾ ਲਓ ਜਿੰਨਾ ਮਰਜੀ, ਚੱਲੀ ਜਾਵੇ ਚੁਗਲੀ ਚਲਾ ਲਓ ਜਿੰਨੀ ਮਰਜੀ। lassi ਤੇ ਲੜਾਈ ਨੂੰ ਵਧਾ ਲਓ ਜਿੰਨੀ ਮਰਜੀ, ਚੱਲੀ ਜਾਵੇ ਚੁਗਲੀ ਚਲਾ ਲਓ ਜਿੰਨੀ ਮਰਜੀ। ਕੁਲਵਿੰਦਰਾ ਸਲੇਟ ਕੋਰੀ ਹੁੰਦਾ ਮਨ ਬੱਚੇ ਦਾ, ਆਕਾਰ ਕੋਈ ਵੀ ਬਣਾ ਲਓ ਭਾਂਡੇ ਕੱਚੇ ਦਾ। ਨਾ ਵੱਡਾ ਹੋ ਕੇ ਸੁਧਰੇ ਸਮਝਾ ਲਓ ਜਿੰਨਾ ਮਰਜੀ, ਚੱਲੀ ਜਾਵੇ ਚੁਗਲੀ ਚਲਾ ਲਓ ਜਿੰਨੀ ਮਰਜੀ। lassi ਤੇ ਲੜਾਈ ਨੂੰ ਵਧਾ ਲਓ ਜਿੰਨੀ ਮਰਜੀ, ਚੱਲੀ ਜਾਵੇ ਚੁਗਲੀ ਚਲਾ ਲਓ ਜਿੰਨੀ ਮਰਜੀ। ਚੱਲੀ ਜਾਵੇ ਚੁਗਲੀ ਚਲਾ ਲਓ ਜਿੰਨੀ ਮਰਜੀ, lassi ਤੇ ਲੜਾਈ ਨੂੰ ਵਧਾ ਲਓ ਜਿੰਨੀ ਮਰਜੀ।